ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਤ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਵਿਆਹ ਤੋਂ ਕੁਝ ਸਮੇਂ ਬਾਅਦ ਮਾਤਾ ਸੁਲੱਖਣੀ ਜੀ ਦੇ ਪਿਤਾ ਜੀ ਭਾਈ ਮੂਲ ਚੰਦ ਜੀ, ਉਹ ਆਪਣੀ ਪੁੱਤਰੀ ਮਾਤਾ ਸੁਲੱਖਣੀ ਜੀ ਨੂੰ ਮਿਲਣ ਆਉਂਦੇ ਨੇ। ਜਦੋਂ ਮਾਤਾ ਸੁਲੱਖਣੀ ਜੀ ਨੇ ਆਪਣੇ ਪਿਤਾ ਜੀ ਨੂੰ ਵੇਖਿਆ, ਉਸੇ ਸਮੇਂ ਮਾਤਾ ਸੁਲੱਖਣੀ ਜੀ ਨੂੰ ਵਿਰਾਗ ਹੋ ਗਿਆ ਤੇ ਪਿਤਾ ਜੀ ਨੂੰ ਵੇਖ ਕੇ ਰੋਣ ਲੱਗ ਪਏ। ਉਹਨਾਂ ਨੇ ਆਪਣੇ ਪਿਤਾ ਜੀ ਨੂੰ ਉੱਥੇ ਬਿਠਾਇਆ ਤੇ ਆਪਣੀ ਸਾਰੀ ਵਾਰਤਾ ਦੱਸੀ, ਆਪਣੇ ਸਾਰੇ ਦੁੱਖ ਦਰਦ ਦੱਸੇ। ਭਾਈ ਮੂਲ ਚੰਦ ਜੀ ਕਹਿੰਦੇ, ਸੁਲੱਖਣੀ, ਤੈਨੂੰ ਕੀ ਹੋ ਗਿਆ? ਤੂੰ ਰੋਂਦੀ ਕਿਉਂ ਹੈ? ਤੈਨੂੰ ਅਸੀਂ ਬਹੁਤ ਚੰਗੇ ਘਰ ਵਿਆਹਿਆ ਹੋਇਆ, ਪੈਸੇ ਵਾਲੇ ਘਰ ਵਿੱਚ ਵਿਆਹਿਆ ਹੋਇਆ। ਤੈਨੂੰ ਹੁਣ ਕਿਸ ਚੀਜ਼ ਦਾ ਦੁੱਖ ਹੈ ਜਿਸ ਕਰਕੇ ਤੂੰ ਰੋ ਰਹੀ ਹੈ? ਮਾਤਾ ਸੁਲੱਖਣੀ ਜੀ ਆਪਣੇ ਪਿਤਾ ਜੀ ਨੂੰ ਕਹਿੰਦੇ, ਤੁਸੀਂ ਜਿਨ੍ਹਾਂ ਦੇ ਘਰ ਵਿੱਚ ਮੈਨੂੰ ਵਿਆਹਿਆ ਹੈ, ਉਹਨਾਂ ਨੂੰ ਮੇਰੀ ਕੋਈ ਚਿੰਤਾ ਹੀ ਨਹੀਂ, ਉਹਨਾਂ ਨੂੰ ਘਰ ਦੀ ਕੋਈ ਚਿੰਤਾ ਹੀ ਨਹੀਂ ਹੈ। ਭਾਈ ਮੂਲ ਚੰਦ ਜੀ ਕਹਿੰਦੇ, ਇੰਨੀ ਵਧੀਆ ਨੌਕਰੀ ਲੱਗੇ ਨੇ ਗੁਰੂ ਨਾਨਕ, ਕੀ ਤੈਨੂੰ ਮਾਇਆ ਨਹੀਂ ਦਿੰਦੇ? ਮਾਤਾ ਸੁਲੱਖਣੀ ਜੀ ਕਹਿੰਦੇ, ਨਹੀਂ, ਉਹ ਜੋ ਵੀ ਕਮਾਉਂਦੇ ਨੇ ਉਹ ਦਾਨ ਕਰ ਦਿੰਦੇ ਨੇ, ਉਹ ਗਰੀਬਾਂ ਨੂੰ ਦੇ ਆਉਂਦੇ ਨੇ, ਘਰ ਵਿੱਚ ਨਹੀਂ ਲੈ ਕੇ ਆਉਂਦੇ। ਅਤੇ ਨਾਲ ਦੇ ਨਾਲ ਉਹ ਕਿੰਨੇ ਸਮੇਂ ਬਾਅਦ ਘਰ ਵਿੱਚ ਆਉਂਦੇ ਨੇ ਤੇ ਆਪਣਾ ਚਿਹਰਾ ਵਿਖਾਉਂਦੇ ਨੇ, ਨਹੀਂ ਤਾਂ ਕਿੰਨਾ ਸਮਾਂ ਹੀ ਸਾਨੂੰ ਉਹਨਾਂ ਦੇ ਦਰਸ਼ਨ ਹੀ ਨਹੀਂ ਹੁੰਦੇ। ਮਾਤਾ ਸੁਲੱਖਣੀ ਜੀ ਕਹਿੰਦੇ, ਗੁਰੂ ਨਾਨਕ ਸਾਹਿਬ ਤਾਂ ਬਾਹਰ ਵੱਡੇ ਵੱਡੇ ਫਕੀਰਾਂ ਨਾਲ ਮੇਲ ਰੱਖਦੇ ਨੇ, ਉਹ ਘਰ ਵਿੱਚ ਤਾਂ ਆਉਂਦੇ ਨਹੀਂ। ਭਾਈ ਮੂਲ ਚੰਦ ਜੀ ਨੇ ਜਦੋਂ ਇਹ ਗੱਲਾਂ ਸੁਣੀਆਂ ਤਾਂ ਉਹ ਕਹਿੰਦੇ, ਗੁਰੂ ਨਾਨਕ ਜੀ ਹੱਟੀ ਤੇ ਕੰਮ ਕਰਦੇ ਨੇ ਤੇ ਜ਼ਰੂਰ ਉੱਥੇ ਬਹੁਤ ਪੈਸਾ ਬਣਦਾ ਹੋਏਗਾ, ਪਰ ਇਹਨਾਂ ਦੀਆਂ ਫਜ਼ੂਲ ਖਰਚੀਆਂ ਕਾਰਨ ਘਰ ਵਿੱਚ ਪੈਸਾ ਨਹੀਂ ਆਉਂਦਾ। ਇਹਨਾਂ ਨੂੰ ਤਾਂ ਸਮਝਾਉਣਾ ਚਾਹੀਦਾ ਸੀ ਕਿ ਵਿਆਹ ਤੋਂ ਬਾਅਦ ਇਹ ਖਰਚੇ ਕਰਨੇ ਘਟਾ ਦੇਣੇ ਚਾਹੀਦੇ ਨੇ ਤੇ ਘਰ ਵਿੱਚ ਪੈਸਾ ਜੋੜਨਾ ਚਾਹੀਦਾ। ਮੈਂ ਤਾਂ ਸੋਚਿਆ ਸੀ ਕਿ ਭਾਈ ਮਹਿਤਾ ਕਾਲੂ ਬਹੁਤ ਚੰਗਾ ਬੰਦਾ ਹੋਏਗਾ, ਇਹ ਤਲਵੰਡੀ ਦਾ ਪਟਵਾਰੀ ਹੈ, ਤੇ ਮੈਂ ਤਾਂ ਇਹ ਵੀ ਸੋਚਿਆ ਸੀ ਵੀ ਇਹਦਾ ਪੁੱਤਰ ਵੀ ਬਹੁਤ ਚੰਗਾ ਹੋਏਗਾ, ਬਹੁਤ ਚੰਗਾ ਧਨ ਕਮਾਉਂਦਾ ਹੋਏਗਾ, ਘਰ-ਬਾਰ ਨੂੰ ਚੰਗੀ ਤਰੀਕੇ ਸਾਂਭੇਗਾ। ਸਾਧ ਸੰਗਤ ਜੀ, ਜਦੋਂ ਭਾਈ ਮੂਲ ਚੰਦ ਜੀ ਨੇ ਆਪਣੀ ਪੁੱਤਰੀ ਦੀਆਂ ਗੱਲਾਂ ਸੁਣੀਆਂ, ਉਹਨਾਂ ਦੇ ਅੱਖਾਂ ਵਿੱਚੋਂ ਜਲ ਆਇਆ। ਹੁਣ ਉਹਨਾਂ ਦਾ ਵੀ ਹਿਰਦਾ ਕ੍ਰੋਧ ਨਾਲ ਭਰ ਗਿਆ। ਸਾਧ ਸੰਗਤ ਜੀ, ਭਾਈ ਮੂਲ ਚੰਦ ਜੀ ਦਾ ਕ੍ਰੋਧ ਭਾਈ ਮਹਿਤਾ ਕਾਲੂ ਜੀ ਤੋਂ ਵੀ ਵੱਧ ਕੇ ਹੈ। ਭਾਈ ਮੂਲ ਚੰਦ ਜੀ ਨੇ ਆਪਣੀ ਪੁੱਤਰੀ ਸੁਲੱਖਣੀ ਜੀ ਨੂੰ ਆਖਿਆ, ਪੁੱਤਰੀ, ਤੂੰ ਚਿੰਤਾ ਨਾ ਕਰ, ਤੇਰਾ ਪਿਤਾ ਸਭ ਕੁਝ ਠੀਕ ਕਰ ਦੇਗਾ। ਭਾਈ ਮੂਲ ਚੰਦ ਜੀ ਆਪਣੀ ਪੁੱਤਰੀ ਨੂੰ ਧੀਰਜ ਦੇ ਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਮਿਲਣ ਜਾਂਦੇ ਨੇ। ਭਾਈ ਮੂਲ ਚੰਦ ਜੀ ਉੱਥੇ ਪਹੁੰਚੇ ਜਿੱਥੇ ਭਾਈਆ ਜੈ ਰਾਮ ਜੀ ਤੇ ਗੁਰੂ ਨਾਨਕ ਪਾਤਸ਼ਾਹ ਜੀ ਵਿਰਾਜਮਾਨ ਹਨ।
ਭਾਈ ਮੂਲ ਚੰਦ ਜੀ ਉੱਥੇ ਪਹੁੰਚਦਿਆਂ ਸਾਰ ਭਾਈਆ ਜੈ ਰਾਮ ਜੀ ਨੂੰ ਕਹਿੰਦੇ, ਜੈ ਰਾਮ, ਤੂੰ ਮੇਰੇ ਨਾਲ ਵੈਰ ਕਮਾਇਆ, ਦੱਸ ਕਿਹੜੀ ਗੱਲ ਦਾ ਤੇਰਾ ਮੇਰੇ ਨਾਲ ਵੈਰ ਸੀ? ਤੂੰ ਕਿਉਂ ਇਹ ਰਿਸ਼ਤਾ ਕਰਵਾਇਆ, ਜਦ ਤੈਨੂੰ ਪਤਾ ਸੀ ਵੀ ਇਹਨਾਂ ਨੇ ਫਕੀਰਾਂ ਨਾਲ ਰਹਿਣਾ, ਘਰ ਵਿੱਚ ਆਣਾ ਨਹੀਂ, ਘਰ ਵਿੱਚ ਮਾਇਆ ਨਹੀਂ ਦੇਣੀ, ਤਾਂ ਤੂੰ ਕਿਉਂ ਮੇਰੀ ਪੁੱਤਰੀ ਦਾ ਲੜ ਇਹਨਾਂ ਦੇ ਨਾਲ ਲਾਇਆ? ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਜਿਹੜਾ ਰਿਸ਼ਤਾ ਸੀਗਾ, ਉਹ ਭਾਈ ਜੈ ਰਾਮ ਜੀ ਤੇ ਬੇਬੇ ਨਾਨਕੀ ਜੀ ਨੇ ਮਾਤਾ ਸੁਲੱਖਣੀ ਜੀ ਦੇ ਨਾਲ ਕਰਾਇਆ ਸੀ। ਜਿਵੇਂ ਭਾਈ ਮਹਿਤਾ ਕਾਲੂ ਜੀ ਗੁੱਸੇ ਵਾਲੇ ਨੇ, ਉਵੇਂ ਭਾਈ ਮੂਲ ਚੰਦ ਜੀ ਵੀ ਗੁੱਸੇ ਵਾਲੇ ਨੇ। ਭਾਈ ਮੂਲ ਚੰਦ ਜੀ ਕਹਿੰਦੇ, ਜੈ ਰਾਮ, ਜੇ ਗੁਰੂ ਨਾਨਕ ਇੱਥੇ ਮੋਦੀ ਖਾਨੇ ਵਿੱਚ ਬੈਠ ਕੇ ਇੰਨੀ ਮਾਇਆ ਕਮਾਉਂਦੇ ਨੇ ਤੇ ਉਹਨੂੰ ਜੇ ਘਰ ਵਿੱਚ ਨਹੀਂ ਦੇਣਾ ਤੇ ਇਹਨਾਂ ਗਰੀਬਾਂ ਦੇ ਵਿੱਚ, ਫਕੀਰਾਂ ਦੇ ਵਿੱਚ ਹੀ ਵੰਡ ਦੇਣਾ, ਫਿਰ ਇੰਨੀ ਮਾਇਆ ਕਮਾਉਣ ਦਾ ਕੀ ਫਾਇਦਾ? ਭਾਈ ਮੂਲ ਚੰਦ ਜੀ ਇੰਨੇ ਗੁੱਸੇ ਵਿੱਚ ਨੇ ਕਿ ਭਾਈ ਜੈ ਰਾਮ ਜੀ ਤੇ ਗੁਰੂ ਨਾਨਕ ਸਾਹਿਬ ਜੀ ਨੂੰ ਬੋਲਣ ਦਾ ਮੌਕਾ ਹੀ ਨਹੀਂ ਦਿੰਦੇ। ਭਾਈ ਮੂਲ ਚੰਦ ਜੀ ਦੀਆਂ ਇਹੋ ਜਿਹੀਆਂ ਗੱਲਾਂ ਸੁਣ ਕੇ ਗੁਰੂ ਨਾਨਕ ਸਾਹਿਬ ਤੇ ਜੈ ਰਾਮ ਜੀ ਖੜੇ ਹੋ ਗਏ। ਮੂਲ ਚੰਦ ਕਹਿੰਦੇ, ਮੈਨੂੰ ਨਹੀਂ ਪਤਾ ਕਿ ਇਹਨਾਂ ਨੂੰ ਕਿਸੇ ਨੇ ਕੁਝ ਸਮਝਾਇਆ ਜਾਂ ਨਹੀਂ ਸਮਝਾਇਆ, ਇਹ ਮੇਰੀ ਪੁੱਤਰੀ ਦਾ ਖਿਆਲ ਨਹੀਂ ਰੱਖਦੇ, ਕਿੰਨੇ ਕਿੰਨੇ ਦਿਨ ਘਰ ਤੋਂ ਬਾਹਰ ਰਹਿੰਦੇ ਨੇ, ਪੀਰਾਂ ਫਕੀਰਾਂ ਦੇ ਨਾਲ ਰਹਿੰਦੇ ਨੇ, ਮਾਇਆ ਘਰ ਵਿੱਚ ਨਹੀਂ ਦਿੰਦੇ। ਮੈਂ ਆਪਣੀ ਪੁੱਤਰੀ ਨੂੰ ਮਿਲ ਕੇ ਆਇਆ, ਮਿਲਣ ਤੋਂ ਬਾਅਦ ਹੀ ਪਤਾ ਲੱਗਿਆ ਵੀ ਉਹ ਕਿੰਨੀ ਦੁਖੀ ਹੈ, ਤੁਸੀਂ ਤਾਂ ਸਾਨੂੰ ਦੱਸਿਆ ਹੀ ਨਹੀਂ। ਭਾਈ ਜੈ ਰਾਮ ਜੀ ਉਦੋਂ ਬੋਲੇ। ਭਾਈ ਜੈ ਰਾਮ ਜੀ ਕਹਿੰਦੇ, ਮੂਲ ਚੰਦ ਜੀ, ਮਾਤਾ ਸੁਲੱਖਣੀ ਜੀ ਦੇ ਘਰੇ ਕਿਸੇ ਵੀ ਚੀਜ਼ ਦੀ ਘਾਟ ਨਹੀਂ ਹੈਗੀ। ਜੇ ਧਨ ਚਾਹੀਦਾ ਹੈ, ਧਨ ਹੈ। ਜੇ ਘਰ ਵਿੱਚ ਉਹਨਾਂ ਨੂੰ ਗਹਿਣੇ ਚਾਹੀਦੇ ਨੇ ਤਾਂ ਗਹਿਣੇ ਵੀ ਪਏ ਨੇ, ਖਾਣ ਨੂੰ ਵਧੀਆ ਰੋਟੀ ਵੀ ਹੈ ਤੇ ਪਾਉਣ ਨੂੰ ਵਧੀਆ ਕੱਪੜਾ ਵੀ ਪਿਆ। ਮੈਂ ਤੇ ਮੇਰੀ ਪਤਨੀ ਨਾਨਕੀ ਉਹਨਾਂ ਦਾ ਬਹੁਤ ਖਿਆਲ ਰੱਖਦੇ ਹਾਂ। ਜੇ ਘਰ ਦੇ ਵਿੱਚ ਕੋਈ ਕਮੀ ਹੈ ਤਾਂ ਸਾਨੂੰ ਦੱਸੋ। ਭਾਈ ਜੈ ਰਾਮ ਜੀ ਦੀਆਂ ਇਹ ਗੱਲਾਂ ਸੁਣ ਕੇ ਭਾਈ ਮੂਲ ਚੰਦ ਜੀ ਦਾ ਗੁੱਸਾ ਸ਼ਾਂਤ ਹੋ ਗਿਆ। ਭਾਈ ਬਾਲਾ ਜੀ ਕਹਿੰਦੇ ਨੇ, ਜਿੰਨਾ ਚਿਰ ਉੱਥੇ ਭਾਈ ਮੂਲ ਚੰਦ ਜੀ ਤੇ ਭਾਈ ਜੈ ਰਾਮ ਜੀ ਗੱਲ ਕਰਦੇ ਰਹੇ ਜਾਂ ਜਿੰਨਾ ਚਿਰ ਭਾਈ ਮੂਲ ਚੰਦ ਜੀ ਬੋਲਦੇ ਰਹੇ, ਓਨੀ ਦੇਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਉੱਥੇ ਕੁਝ ਨਹੀਂ ਬੋਲੇ, ਕਿਉਂਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਭਾਈ ਮੂਲ ਚੰਦ ਜੀ ਦਾ ਓਨਾ ਹੀ ਸਤਿਕਾਰ ਕਰਦੇ ਨੇ ਜਿੰਨਾ ਆਪਣੇ ਪਿਤਾ ਦਾ ਕਰਦੇ ਨੇ। ਗੁਰੂ ਮਹਾਰਾਜ ਉੱਥੇ ਚੁੱਪ ਕਰਕੇ ਖੜੇ ਰਹੇ ਤੇ ਸਾਰੀ ਗੱਲ ਸੁਣਦੇ ਰਹੇ, ਪਰ ਅੱਗਿਓਂ ਕੋਈ ਜਵਾਬ ਨਹੀਂ ਦਿੱਤਾ। ਫਿਰ ਉਦੋਂ ਭਾਈ ਜੈ ਰਾਮ ਜੀ ਨੇ ਪਲੰਘਾ ਵਿਛਾਇਆ ਤੇ ਬਹੁਤ ਆਦਰ ਸਤਿਕਾਰ ਨਾਲ ਭਾਈ ਮੂਲ ਚੰਦ ਜੀ ਨੂੰ ਉੱਥੇ ਬਿਠਾ ਕੇ ਸਮਝਾਇਆ ਵੀ ਤੁਹਾਡੀ ਪੁੱਤਰੀ ਦਾ ਅਸੀਂ ਬਹੁਤ ਖਿਆਲ ਰੱਖਦੇ ਹਾਂ ਤੇ ਰੱਖਾਂਗੇ ਵੀ। ਸੋ ਫਿਰ ਇਸ ਦੇ ਉਪਰੰਤ ਭਾਈ ਮੂਲ ਚੰਦ ਜੀ ਉੱਥੇ ਇੱਕ ਰਾਤ ਰਹੇ ਤੇ ਅਗਲੇ ਦਿਨ ਉਹਨਾਂ ਨੇ ਵਾਪਿਸ ਆਪਣੇ ਘਰ ਵੱਲ ਨੂੰ ਚਾਲੇ ਪਾ ਦਿੱਤੇ। ਸਾਧ ਸੰਗਤ ਜੀ, ਪਹਿਲੇ ਸਮਿਆਂ ਦੇ ਵਿੱਚ ਤੇ ਅੱਜ ਦੇ ਸਮੇਂ ਵਿੱਚ ਬਹੁਤ ਅੰਤਰ ਹੈ।
ਪਹਿਲੇ ਸਮਿਆਂ ਦੇ ਵਿੱਚ ਮਾਤਾ ਪਿਤਾ ਆਪਣੀ ਪੁੱਤਰੀ ਦੇ ਨਾਲ ਇੰਨੀ ਗੱਲਬਾਤ ਨਹੀਂ ਕਰਿਆ ਕਰਦੇ ਸਨ, ਕਿਉਂਕਿ ਉਸ ਵੇਲੇ ਵੀ ਸਾਧਨ ਨਹੀਂ ਹੁੰਦੇ ਸੀ। ਮਸਾਂ ਕਿਤੇ ਸਾਲ ਮਗਰੋਂ ਉਹਨਾਂ ਦਾ ਮੇਲ ਮਿਲਾਪ ਹੋ ਜੇ ਜਾਂ ਗੱਲਬਾਤ ਚਿੱਠੀ ਰਾਹੀਂ ਹੋ ਜੇ। ਪਰ ਅੱਜ ਕੱਲ੍ਹ ਵੇਖੋ, ਛੋਟੀ ਜਿਹੀ ਕੋਈ ਗੱਲ ਹੁੰਦੀ ਹੈ, ਬੰਦਾ ਉਸੇ ਵਕਤ ਫੋਨ ਮਿਲਾ ਦਿੰਦਾ ਵੀ ਮੇਰੇ ਨਾਲ ਇਹ ਕੁਝ ਹੋ ਰਿਹਾ ਇੱਥੇ। ਤਾਂ ਹੀ ਕਰਕੇ ਸਾਧ ਸੰਗਤ ਜੀ, ਉਸ ਸਮਿਆਂ ਦੇ ਵਿੱਚ ਤਲਾਕ ਘੱਟ ਹੁੰਦੇ ਸੀ ਤੇ ਅੱਜ ਜ਼ਿਆਦਾ ਹੁੰਦੇ ਨੇ। ਪਹਿਲੇ ਦੇ ਲੋਕਾਂ ਵਿੱਚ ਧੀਰਜ ਵੀ ਹੁੰਦਾ ਸੀਗਾ, ਪਰ ਅੱਜ ਦੇ ਸਮੇਂ ਵਿੱਚ ਨਾ ਧੀਰਜ ਹੈ ਤੇ ਨਾ ਹੀ ਇੱਕ ਦੂਜੇ ਪ੍ਰਤੀ ਸਤਿਕਾਰ ਹੈ। ਸੋ ਜਦੋਂ ਭਾਈ ਮੂਲ ਚੰਦ ਜੀ ਆਪਣੇ ਘਰੇ ਵਾਪਿਸ ਜਾਂਦੇ ਨੇ, ਉਹਨਾਂ ਨੇ ਆਪਣੀ ਪਤਨੀ ਚੰਦੋ ਰਾਣੀ ਨੂੰ ਸਾਰੀ ਗੱਲ ਦੱਸੀ ਕਿ ਸਾਡੀ ਪੁੱਤਰੀ ਸੁਲੱਖਣੀ ਤਾਂ ਬਹੁਤ ਦੁਖੀ ਹੈ, ਮੈਨੂੰ ਨਹੀਂ ਲੱਗਦਾ ਕਿ ਉਹ ਸੁਖੀ ਹੈ ਉੱਥੇ। ਮੂਲ ਚੰਦ ਜੀ ਨੇ ਸਾਰੀ ਵਾਰਤਾ ਦੱਸੀ, ਜਿਹੜੀ ਜਿਹੜੀ ਗੱਲਬਾਤ ਉਹਨਾਂ ਦੀ ਮਾਤਾ ਸੁਲੱਖਣੀ ਜੀ ਦੇ ਨਾਲ ਹੋਈ, ਭਾਈ ਜੈ ਰਾਮ ਜੀ ਦੇ ਨਾਲ ਹੋਈ ਤੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਹੋਈ, ਉਹ ਸਾਰੀ ਗੱਲ ਆਪਣੀ ਪਤਨੀ ਨੂੰ ਦੱਸੀ। ਇਹ ਸਾਰੀਆਂ ਗੱਲਾਂ ਸੁਣ ਕੇ ਉਹਨਾਂ ਦੀ ਪਤਨੀ ਕਹਿੰਦੀ, ਮੈਂ ਜਾ ਕੇ ਵੇਖਦੀ ਹਾਂ ਕੀ ਗੱਲ ਹੈ, ਮੈਂ ਆਪਣੀ ਪੁੱਤਰੀ ਨੂੰ ਪੁੱਛਦੀ ਹਾਂ। ਤਾਂ ਉਸ ਸਮੇਂ ਮਾਤਾ ਸੁਲੱਖਣੀ ਜੀ ਦੇ ਮਾਤਾ ਜੀ, ਮਾਤਾ ਚੰਦੋ ਰਾਣੀ ਜੀ, ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਗਰ ਰਾਏ ਭੋਏ ਦੀ ਤਲਵੰਡੀ ਵਿਖੇ ਆਉਂਦੇ ਨੇ ਤੇ ਮਾਤਾ ਸੁਲੱਖਣੀ ਜੀ ਨੂੰ ਮਿਲਦੇ ਨੇ। ਸੁਲੱਖਣੀ ਜੀ ਨੇ ਆਪਣੀ ਮਾਤਾ ਜੀ ਨੂੰ ਸਾਰੀਆਂ ਗੱਲਾਂ ਦੱਸੀਆਂ, ਆਪਣੇ ਸਾਰੇ ਦੁੱਖ ਦੱਸੇ। ਉਹ ਕਹਿੰਦੇ ਵੀ ਗੁਰੂ ਨਾਨਕ ਤਾਂ ਘਰ ਵਿੱਚ ਸਾਲ ਮਗਰੋਂ ਕਦੀ ਆਉਂਦੇ ਨੇ ਤੇ ਧਨ ਵੀ ਬਹੁਤ ਕਮਾਉਂਦੇ ਨੇ, ਪਰ ਬਾਹਰ ਹੀ ਲੁਟਾ ਆਉਂਦੇ ਨੇ, ਘਰ ਵਿੱਚ ਧਨ ਵੀ ਨਹੀਂ ਲੈ ਕੇ ਆਉਂਦੇ। ਜਦੋਂ ਉਹਨਾਂ ਦੀ ਮਾਤਾ ਜੀ ਨੇ ਇਹ ਸਾਰੀਆਂ ਗੱਲਾਂ ਸੁਣੀਆਂ ਤਾਂ ਮਾਤਾ ਚੰਦੋ ਰਾਣੀ ਨੂੰ ਗੁੱਸਾ ਚੜ੍ਹ ਗਿਆ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਸੱਸ ਨੇ ਜਾ ਕੇ ਫਿਰ ਬੇਬੇ ਨਾਨਕੀ ਜੀ ਦੇ ਨਾਲ ਮੁਲਾਕਾਤ ਕੀਤੀ। ਮਾਤਾ ਚੰਦੋ ਰਾਣੀ ਕਹਿੰਦੀ, ਬੇਬੇ ਨਾਨਕੀ, ਕੀ ਤੁਸੀਂ ਮੇਰੀ ਪੁੱਤਰੀ ਸੁਲੱਖਣੀ ਨੂੰ ਘਰੇ ਨੌਕਰਾਨੀ ਰੱਖਿਆ, ਦਾਸੀ ਰੱਖਿਆ ਹੋਇਆ? ਤੂੰ ਮੇਰੀ ਪੁੱਤਰੀ ਦਾ ਕਦੀ ਹਾਲ ਪੁੱਛਿਆ ਵੀ ਗੁਰੂ ਨਾਨਕ ਤਾਂ ਘਰ ਵਿੱਚ ਕਦੀ ਕਦਾਰ ਆਉਂਦੇ ਨੇ, ਸਾਰਾ ਸਮਾਂ ਹੱਟੀ ਤੇ ਜਾਂ ਫਕੀਰਾਂ ਨਾਲ ਰਹਿੰਦੇ ਨੇ ਤੇ ਸਾਰਾ ਧਨ ਉੱਥੇ ਲੁਟਾ ਜਾਂਦੇ ਨੇ। ਜਦੋਂ ਰਿਸ਼ਤਾ ਕਰਾਉਣਾ ਸੀ ਉਦੋਂ ਤੁਸੀਂ ਤੇ ਭਾਈ ਜੈ ਰਾਮ ਜੀ ਤਾਂ ਬਹੁਤ ਗੱਲਾਂ ਕਰਦੇ ਸੀ ਕਿ ਸਾਡੇ ਭਰਾ ਦੇ ਵਿੱਚ ਇਹ ਗੁਣ ਨੇ, ਗੁਰੂ ਨਾਨਕ ਸਾਹਿਬ ਜੀ ਦੇ ਵਿੱਚ ਆਹ ਗੁਣ ਨੇ, ਪਰ ਹੁਣ ਕਿੱਥੇ ਗੱਲ ਸਾਰੀ ਰਹੀ? ਬੇਬੇ ਨਾਨਕੀ ਜੀ ਉਦੋਂ ਸਮਝ ਗਏ ਵੀ ਮਾਤਾ ਚੰਦੋ ਰਾਣੀ ਜੀ ਕ੍ਰੋਧ ਵਿੱਚ ਆ ਕੇ ਇਹ ਗੱਲਾਂ ਕਰ ਰਹੇ ਨੇ ਤੇ ਇਹਨਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਅਵਸਥਾ ਬਾਰੇ ਪਤਾ ਨਹੀਂ ਹੈ। ਬੇਬੇ ਨਾਨਕੀ ਜੀ ਕਹਿੰਦੇ ਕਿ ਗੁਰੂ ਨਾਨਕ ਸਾਹਿਬ ਚੋਰਾਂ ਜਾਂ ਠੱਗਾਂ ਨਾਲ ਬਹਿੰਦੇ ਨੇ ਜਾਂ ਉਹਨਾਂ ਨਾਲ ਮੇਲ ਮਿਲਾਪ ਰੱਖਦੇ ਨੇ? ਗੁਰੂ ਨਾਨਕ ਸਾਹਿਬ ਤਾਂ ਧਰਮ ਦਾ ਕੰਮ ਕਰ ਰਹੇ ਨੇ। ਮਾਤਾ ਚੰਦੋ ਰਾਣੀ ਕਹਿੰਦੀ ਵੀ ਠੀਕ ਹੈ, ਧਰਮ ਦਾ ਕੰਮ ਕਰਨਾ ਹੈ ਤੇ ਕਰ ਰਹੇ ਨੇ, ਪਰ ਆਪਣੇ ਘਰ ਨੂੰ ਵੀ ਤਾਂ ਵੇਖਣਾ ਹੈ, ਘਰੇ ਕੀ ਚੱਲ ਰਿਹਾ ਉਹਨੂੰ ਵੀ ਤਾਂ ਵੇਖੋ। ਬੇਬੇ ਨਾਨਕੀ ਜੀ ਉਦੋਂ ਕਹਿੰਦੇ ਵੀ ਮੇਰੇ ਭਰਾ ਗੁਰੂ ਨਾਨਕ ਸਾਹਿਬ ਨਾ ਹੀ ਉਹ ਵਿਸ਼ੇ ਵਿਕਾਰਾਂ ਵਿੱਚ ਫਸੇ ਹੋਏ ਨੇ, ਨਾ ਹੀ ਉਹ ਲੋਭੀ ਨੇ ਤੇ ਨਾ ਹੀ ਉਹ ਵਿਭਚਾਰ ਕਰਦੇ ਨੇ। ਉਹ ਕੋਈ ਮਾੜਾ ਕੰਮ ਨਹੀਂ ਕਰਦੇ। ਇਸ ਕਰਕੇ ਮੈਂ ਉਹਨਾਂ ਨੂੰ ਕੀ ਸਮਝਾਵਾਂ? ਮਾਸੀ ਜੀ, ਉਹਨਾਂ ਵਿੱਚ ਕੋਈ ਦੋਸ਼ ਨਹੀਂ ਹੈਗਾ। ਫਕੀਰਾਂ ਦਾ ਸੰਗ ਕਰਨਾ, ਉਹਨਾਂ ਨੂੰ ਦਾਨ ਦੇਣਾ, ਗਰੀਬਾਂ ਨੂੰ ਦਾਨ ਦੇਣਾ, ਪਰਮੇਸ਼ਰ ਦੀ ਬੰਦਗੀ ਕਰਨੀ ਤੇ ਕਿਰਤ ਕਰਨੀ, ਇਹ ਤਾਂ ਚੰਗੇ ਕੰਮ ਨੇ, ਇਹਦੇ ਵਿੱਚ ਮਾੜਾ ਕੀ ਹੈ? ਅਸਲ ਵਿੱਚ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਖੁਦ ਖੁਦਾ ਪਰਮੇਸ਼ਰ ਹਨ। ਇਸ ਗੱਲ ਦਾ ਪਤਾ ਬੇਬੇ ਨਾਨਕੀ ਜੀ ਨੂੰ ਤਾਂ ਹੈ, ਪਰ ਹਾਲੇ ਤੱਕ ਇਹਨਾਂ ਦੇ ਸਹੁਰੇ ਪਰਿਵਾਰ ਨੂੰ ਨਹੀਂ ਪਤਾ ਲੱਗਿਆ। ਉਹ ਗੁਰੂ ਸਾਹਿਬ ਜੀ ਨੂੰ ਆਮ ਹੀ ਸਮਝਦੇ ਹਨ। ਕਿਤੇ ਕਿਤੇ ਭਾਈ ਜੈ ਰਾਮ ਜੀ ਇਹ ਵੀ ਕਹਿੰਦੇ ਹੁੰਦੇ ਸੀ ਕਿ ਮਹਾਰਾਜ, ਹੇ ਗੁਰੂ ਨਾਨਕ ਸੱਚੇ ਪਾਤਸ਼ਾਹ, ਮੈਂ ਵੀ ਥੋੜ੍ਹਾ ਥੋੜ੍ਹਾ ਧੰਨ ਹਾਂ। ਬੇਬੇ ਨਾਨਕੀ ਜੀ ਤੇ ਸਾਰੇ ਧੰਨ ਤਾਂ ਹੈ ਹੀ, ਪਰ ਥੋੜ੍ਹਾ ਥੋੜ੍ਹਾ ਧੰਨ ਮੈਂ ਵੀ ਹਾਂ। ਕਿਉਂ? ਕਿਉਂਕਿ ਮੇਰਾ ਰਿਸ਼ਤਾ ਤੁਹਾਡੇ ਨਾਲ ਜੁੜਿਆ। ਭਾਈ ਜੈ ਰਾਮ ਜੀ ਨੂੰ ਵੀ ਗੁਰੂ ਮਹਾਰਾਜ ਜੀ ਦੀ ਅਵਸਥਾ ਬਾਰੇ ਪਤਾ ਸੀ, ਤਾਂ ਹੀ ਉਹ ਗੁਰੂ ਸਾਹਿਬ ਜੀ ਦਾ ਬਹੁਤ ਸਤਿਕਾਰ ਕਰਦੇ ਹੁੰਦੇ ਸੀ। ਬੇਬੇ ਨਾਨਕੀ ਜੀ ਕਹਿੰਦੇ, ਮਾਸੀ ਜੀ, ਤੁਹਾਡੀ ਪੁੱਤਰੀ ਦਾ ਅਸੀਂ ਬਹੁਤ ਧਿਆਨ ਰੱਖਾਂਗੇ, ਤੁਹਾਡੀ ਪੁੱਤਰੀ ਨੂੰ ਕੋਈ ਦੁੱਖ ਨਹੀਂ ਆਉਣ ਦਿਆਂਗੇ। ਉਹਨਾਂ ਦਾ ਸੰਜੋਗ, ਉਹਨਾਂ ਦਾ ਰਿਸ਼ਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਹੋਇਆ, ਕੋਈ ਇਹ ਛੋਟੀ ਗੱਲ ਨਹੀਂ। ਤੁਹਾਡੇ ਤਾਂ ਧੰਨ ਧੰਨ ਭਾਗ ਨੇ ਜਿਨ੍ਹਾਂ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵਰਗਾ ਜਵਾਈ ਮਿਲਿਆ। ਸਾਧ ਸੰਗਤ ਜੀ, ਇਹ ਵੀ ਕੋਈ ਛੋਟੀ ਗੱਲ ਨਹੀਂ ਹੈ। ਜਿਨ੍ਹਾਂ ਦਾ ਵੀ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਰਿਸ਼ਤਾ ਜੁੜਿਆ ਹੈ, ਉਹਨਾਂ ਤੇ ਸੱਚੀ ਵਿੱਚ ਹੀ ਧੰਨ ਭਾਗ ਨੇ ਤੇ ਉਹਨਾਂ ਦੀਆਂ ਪੂਰਬਲੇ ਜਨਮਾਂ ਦੀਆਂ ਬਹੁਤ ਕਮਾਈਆਂ ਹੋਣਗੀਆਂ, ਤਾਂ ਹੀ ਤਾਂ ਖੁਦ ਖੁਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨਾਲ ਰਿਸ਼ਤਾ ਜੁੜਿਆ ਉਹਨਾਂ ਦਾ। ਬੇਬੇ ਨਾਨਕੀ ਜੀ ਕਹਿੰਦੇ, ਮਾਸੀ ਜੀ, ਉਹਨਾਂ ਨੂੰ ਕੋਈ ਵੀ ਗਲਤ ਨਹੀਂ ਕਹਿੰਦਾ, ਸਾਰੇ ਉਹਨਾਂ ਨੂੰ ਸਹੀ ਕਹਿੰਦੇ ਨੇ। ਗਰੀਬ ਉਹਨਾਂ ਨੂੰ ਸਹੀ ਕਹਿੰਦੇ ਨੇ, ਫਕੀਰ ਉਹਨਾਂ ਨੂੰ ਸਹੀ ਕਹਿੰਦੇ ਨੇ, ਇੱਥੇ ਦਾ ਨਵਾਬ ਉਹਨਾਂ ਨੂੰ ਸਹੀ ਕਹਿੰਦਾ ਤੇ ਮੈਂ ਵੀ ਸਹੀ ਕਹਿੰਦੀ ਹਾਂ। ਜੇ ਤੁਹਾਡੀ ਪੁੱਤਰੀ ਮਾਤਾ ਸੁਲੱਖਣੀ ਜੀ ਨੂੰ ਕਿਸੇ ਚੀਜ਼ ਦੀ ਕਮੀ ਹੈ ਤਾਂ ਮੈਨੂੰ ਦੱਸੋ, ਅਸੀਂ ਉਹ ਕਮੀ ਪੂਰੀ ਕਰਾਂਗੇ। ਅਸੀਂ ਉਹਨਾਂ ਨੂੰ ਗਹਿਣੇ, ਸੁੰਦਰ ਪੁਸ਼ਾਕੇ, ਖਾਣ ਪੀਣ ਨੂੰ ਵਧੀਆ ਰੋਟੀ, ਅਸੀਂ ਸਭ ਕੁਝ ਉਹਨਾਂ ਨੂੰ ਬਹੁਤ ਵਧੀਆ ਦਿੰਦੇ ਹਾਂ, ਪਰ ਫੇਰ ਵੀ ਜੇ ਕਿਸੇ ਚੀਜ਼ ਵਿੱਚ ਕਮੀ ਹੈ ਤਾਂ ਸਾਨੂੰ ਦੱਸੋ, ਅਸੀਂ ਉਹ ਕਮੀ ਪੂਰੀ ਕਰਾਂਗੇ। ਮਾਤਾ ਚੰਦੋ ਰਾਣੀ ਜੀ ਬੇਬੇ ਨਾਨਕੀ ਜੀ ਦੀ ਸਾਰੀ ਗੱਲ ਸੁਣ ਕੇ ਵਾਪਿਸ ਮਾਤਾ ਸੁਲੱਖਣੀ ਜੀ ਦੇ ਕੋਲ ਆਉਂਦੇ ਨੇ। ਮਾਤਾ ਚੰਦੋ ਰਾਣੀ ਜੀ ਬੇਬੇ ਸੁਲੱਖਣੀ ਜੀ ਨੂੰ ਪੁੱਛਦੇ ਨੇ, ਪੁੱਤਰੀ, ਸੱਚ ਦੱਸੀਂ ਕਿ ਤੈਨੂੰ ਇੱਥੇ ਕਿਸੇ ਪਦਾਰਥ ਦੀ ਕਮੀ ਹੈ? ਤਾਂ ਮਾਤਾ ਸੁਲੱਖਣੀ ਜੀ ਕਹਿੰਦੇ, ਬੇਬੇ ਨਾਨਕੀ ਜੀ ਜੋ ਕਹਿੰਦੇ ਨੇ ਉਹ ਠੀਕ ਹੈ, ਮੇਰੇ ਕੋਲ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਨਾ ਧਨ ਦੀ, ਨਾ ਕੱਪੜਿਆਂ ਦੀ, ਨਾ ਗਹਿਣੇ ਦੀ, ਨਾ ਖਾਣ ਪੀਣ ਦੀ। ਪਰ ਮੇਰੇ ਕੋਲ ਕਮੀ ਹੈ, ਗੁਰੂ ਨਾਨਕ ਸੱਚੇ ਪਾਤਸ਼ਾਹ ਘਰ ਵਿੱਚ ਨਹੀਂ ਆਉਂਦੇ।
ਜੇ ਉਹ ਘਰ ਵਿੱਚ ਆਉਣ ਤਾਂ ਮੈਂ ਉਹਨਾਂ ਨੂੰ ਆਪਣੇ ਦਿਲ ਦੀ ਗੱਲ ਦੱਸਾਂ। ਉਹ ਤਾਂ ਫਕੀਰਾਂ ਤੇ ਗਰੀਬਾਂ ਦੇ ਨਾਲ ਜ਼ਿਆਦਾ ਰਹਿੰਦੇ ਨੇ, ਦੀਨ ਦੁਖੀਆਂ ਦੇ ਨਾਲ ਰਹਿੰਦੇ ਨੇ, ਘਰ ਵਿੱਚ ਤਾਂ ਉਹ ਬਹੁਤ ਘੱਟ ਆਉਂਦੇ ਨੇ। ਅਸਲ ਵਿੱਚ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਤਾਂ ਹਜੇ ਚਾਰ ਉਦਾਸੀਆਂ ਵੀ ਕਰਨੀਆਂ ਨੇ, ਜਿਹਦੇ ਵਿੱਚ ਗੁਰੂ ਮਹਾਰਾਜ ਜੀ ਨੇ ਪੈਦਲ ਹੀ ਲੱਖਾਂ ਕਿਲੋਮੀਟਰ ਦਾ ਸਫ਼ਰ ਕਰਨਾ ਹੈ, ਜਿਹਦੇ ਵਿੱਚ ਗੁਰੂ ਮਹਾਰਾਜ ਜੀ ਨੇ ਅਣਗਿਣਤ ਲੋਕਾਂ ਨੂੰ ਪਰਮੇਸ਼ਰ ਦੇ ਰਾਹ ਤੇ ਪਾਉਣਾ ਹੈ। ਭੂਮੀਏ ਚੋਰ ਵਰਗੇ, ਕੌਡੇ ਰਾਖਸ਼ ਵਰਗੇ, ਇਹੋ ਜਿਹਿਆਂ ਨੂੰ ਵੀ ਤਾਰਨਾ ਹੈ। ਫਿਰ ਅੱਗੇ ਗੁਰੂ ਮਹਾਰਾਜ ਜੀ ਨੇ ਸ਼ਿਵਨਾਭ ਨੂੰ ਮਿਲਣਾ ਹੈ, ਭਰਥਰੀ ਜੀ ਨੂੰ ਮਿਲਣਾ ਹੈ, ਗੋਰਖਨਾਥ ਤੇ ਉਹਦੇ ਸਿੱਧਾਂ ਨੂੰ ਮਿਲਣਾ ਹੈ। ਫਿਰ ਅੱਗੇ ਗੁਰੂ ਮਹਾਰਾਜ ਮੱਕੇ ਵੀ ਜਾਂਦੇ ਨੇ, ਬਗਦਾਦ ਵੀ ਜਾਂਦੇ ਨੇ, ਕਾਬੁਲ ਵੀ ਜਾਂਦੇ ਨੇ, ਲਾਹੌਰ ਵੀ ਜਾਂਦੇ ਨੇ ਤੇ ਇਸ ਪਾਸੇ ਕਾਮਰੂਪ ਦੇਸ਼ ਵੱਲ ਵੀ ਜਾਂਦੇ ਨੇ। ਗੁਰੂ ਮਹਾਰਾਜ ਜੀ ਕਿੱਥੇ ਨਹੀਂ ਗਏ? ਗੁਰੂ ਮਹਾਰਾਜ ਅਫਰੀਕਾ ਤੱਕ ਗਏ, ਰੋਮ ਤੱਕ ਗਏ, ਤਿੱਬਤ ਤੱਕ ਗਏ ਤੇ ਸਾਊਥ ਵੱਲ, ਸ਼੍ਰੀਲੰਕਾ ਵੱਲ ਵੀ ਗਏ। ਕਿੰਨੇ ਕਿੰਨੇ ਦਿਨ ਭੁੱਖੇ ਰਹਿਣਾ, ਕਿੰਨੇ ਕਿੰਨੇ ਦਿਨ ਜੰਗਲਾਂ ਵਿੱਚ ਰਹਿਣਾ। ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਗੁਰੂ ਮਹਾਰਾਜ ਜੀ ਦੇ ਨਾਲ ਹੋਇਆ ਕਰਦੇ ਸਨ ਤੇ ਦੂਰ ਦੂਰ ਜਾ ਕੇ ਗੁਰੂ ਮਹਾਰਾਜ ਲੋਕਾਂ ਨੂੰ ਤਾਰਿਆ ਕਰਦੇ ਸਨ। ਇਹ ਸਾਰਾ ਕੁਝ ਸਾਧ ਸੰਗਤ ਜੀ ਘਰ ਛੱਡਿਆਂ ਬਿਨਾਂ ਨਹੀਂ ਹੋਣਾ ਸੀ। ਜੇ ਗੁਰੂ ਮਹਾਰਾਜ ਜੀ ਘਰ ਦਾ ਹੀ ਮੋਹ ਲੈ ਕੇ ਬੈਠੇ ਰਹਿੰਦੇ ਤਾਂ ਇਹ ਕੰਮ ਨਹੀਂ ਹੋਣਾ ਸੀ। ਇੰਨਾ ਵੱਡਾ ਕਾਰਜ ਚਾਰ ਉਦਾਸੀਆਂ ਦਾ, ਇਹ ਤਾਂ ਹੀ ਹੋਣਾ ਸੀ ਜੇ ਘਰ ਦਾ ਮੋਹ ਤਿਆਗ ਦੇ। ਪਰ ਪਿੱਛੇ ਕਿਤੇ ਗੁਰੂ ਮਹਾਰਾਜ ਜੀ ਨੇ ਕਮੀ ਨਹੀਂ ਆਉਣ ਦਿੱਤੀ ਕਿਸੇ ਵੀ ਚੀਜ਼ ਦੀ, ਨਾ ਹੀ ਆਪਣੇ ਘਰੇ ਤੇ ਨਾ ਹੀ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਦੇ ਘਰੇ। ਸਾਧ ਸੰਗਤ ਜੀ, ਜਿਹੜਾ ਪਰਮੇਸ਼ਰ ਸਾਰੇ ਸੰਸਾਰ ਨੂੰ ਪਾਲਦਾ ਹੈ, ਜਿਹੜਾ ਪਰਮੇਸ਼ਰ ਸਾਰੇ ਸੰਸਾਰ ਦੀ ਫਿਕਰ ਕਰਦਾ ਹੈ, ਕੀ ਉਹ ਆਪਣੇ ਪਰਿਵਾਰ ਨੂੰ ਨਹੀਂ ਪਾਲੇਗਾ? ਕੀ ਉਹ ਆਪਣੇ ਪਰਿਵਾਰ ਦੀ ਫਿਕਰ ਨਹੀਂ ਕਰੇਗਾ? ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਸਾਰੇ ਸੰਸਾਰ ਨੂੰ ਤਾਰਦੇ ਹੋਏ ਪਿੱਛੇ ਆਪਣੇ ਘਰ ਨੂੰ ਵੀ ਪਾਲਦੇ ਰਹੇ ਨੇ। ਸੋ ਅਸਲ ਵਿੱਚ ਮਾਤਾ ਸੁਲੱਖਣੀ ਜੀ ਨੂੰ ਜੇ ਕੋਈ ਚਿੰਤਾ ਸੀ ਤਾਂ ਆਹੀ ਚਿੰਤਾ ਸੀ ਕਿ ਉਹ ਘਰ ਵਿੱਚ ਨਹੀਂ ਆਉਂਦੇ। ਜੇ ਘਰੇ ਆਉਣ ਤਾਂ ਮੈਂ ਆਪਣੀ ਦਿਲ ਦੀਆਂ ਗੱਲਾਂ ਦੱਸਾਂ ਉਹਨਾਂ ਨੂੰ। ਪਰ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਗ੍ਰਹਿਸਥਤਾ ਧਾਰਨ ਕਰਦੇ ਨੇ, ਪਰ ਗ੍ਰਹਿਸਤੀਆਂ ਵਾਂਗੂ ਘਰੇ ਨਹੀਂ ਰਹਿ ਸਕਦੇ, ਕਿਉਂਕਿ ਗੁਰੂ ਮਹਾਰਾਜ ਜੀ ਨੇ ਸੰਸਾਰ ਨੂੰ ਤਾਰਨਾ, ਸਾਰੇ ਸੰਸਾਰ ਵਿੱਚ ਗੁਰਮਤਿ ਦਾ ਹੋਕਾ ਦੇਣਾ। ਸੋ ਮਾਤਾ ਚੰਦੋ ਰਾਣੀ ਜੀ ਜਦੋਂ ਆਪਣੀ ਪੁੱਤਰੀ ਦੀ ਸਾਰੀ ਗੱਲਬਾਤ ਸੁਣਦੇ ਨੇ, ਮਾਤਾ ਚੰਦੋ ਰਾਣੀ ਜੀ ਫੇਰ ਬੇਬੇ ਨਾਨਕੀ ਜੀ ਦੇ ਕੋਲ ਆਉਂਦੇ ਨੇ। ਮਾਤਾ ਚੰਦੋ ਰਾਣੀ ਜੀ ਬੇਬੇ ਨਾਨਕੀ ਜੀ ਨੂੰ ਕਹਿੰਦੇ, ਤੁਹਾਡੀ ਸਾਰੀ ਗੱਲ ਠੀਕ ਹੈ, ਮੈਂ ਆਪਣੀ ਪੁੱਤਰੀ ਨਾਲ ਵੀ ਗੱਲ ਕੀਤੀ ਹੈ, ਪਰ ਤੁਸੀਂ ਨਾਨਕ ਨੂੰ ਸਮਝਾਓ ਕਿ ਉਹ ਆਪਣੇ ਘਰੇ ਜਾਇਆ ਕਰਨ। ਤੁਸੀਂ ਬਾਕੀ ਸਭ ਕੁਝ ਦਿੱਤਾ ਹੈ, ਪਰ ਗੁਰੂ ਨਾਨਕ ਪਾਤਸ਼ਾਹ ਨੂੰ ਘਰੇ ਜਾਣਾ ਚਾਹੀਦਾ ਹੈ।
ਬੇਬੇ ਨਾਨਕੀ ਜੀ ਕਹਿੰਦੇ, ਠੀਕ ਹੈ, ਇਹ ਬੇਨਤੀ ਮੈਂ ਨਾਨਕ ਜੀ ਦੇ ਕੋਲ ਜ਼ਰੂਰ ਕਰਾਂਗੀ, ਪਰ ਤੁਸੀਂ ਵੀ ਮਾਤਾ ਸੁਲੱਖਣੀ ਜੀ ਨੂੰ ਸਮਝਾਓ ਕਿ ਜੇ ਗੁਰੂ ਨਾਨਕ ਸੱਚੇ ਪਾਤਸ਼ਾਹ ਕੋਈ ਬਚਨ ਕਰਦੇ ਨੇ ਤਾਂ ਉਹਨੂੰ ਸੱਤ ਸੱਤ ਕਰਕੇ ਮੰਨੀਏ, ਕਿਉਂਕਿ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਬਚਨ ਅਟਲ ਹੈ। ਜਿਹੜਾ ਬਚਨ ਉਹਨਾਂ ਨੇ ਇੱਕ ਵਾਰ ਮੁਖ ਤੋਂ ਕੱਢ ਦਿੱਤਾ, ਉਹ ਪੂਰਾ ਹੋ ਕੇ ਰਹਿਣਾ ਹੈ। ਤੇ ਗੁਰੂ ਮਹਾਰਾਜ ਜੀ ਦੇ ਬਚਨ ਵਿੱਚ ਹੀ ਸਾਡੀ ਭਲਾਈ ਹੈ ਤੇ ਸਾਡਾ ਸੁੱਖ ਹੈ। ਬੇਬੇ ਨਾਨਕੀ ਜੀ ਦੇ ਪਿਆਰ ਵਾਲੇ ਤੇ ਮਿੱਠੇ ਬਚਨ ਸੁਣ ਕੇ ਮਾਤਾ ਚੰਦੋ ਰਾਣੀ ਜੀ ਦਾ ਗੁੱਸਾ ਸ਼ਾਂਤ ਹੋ ਗਿਆ ਤੇ ਮਾਤਾ ਚੰਦੋ ਰਾਣੀ ਜੀ ਵਾਪਿਸ ਸੁਲੱਖਣੀ ਜੀ ਨੂੰ ਮਿਲਦੇ ਨੇ ਤੇ ਕਹਿੰਦੇ ਨੇ, ਪੁੱਤਰੀ, ਤੇਰਾ ਪਤੀ ਧਰਮੀ ਹੈ ਤੇ ਲੋਕਾਂ ਦਾ ਉਧਾਰ ਕਰਨ ਵਾਲੇ ਨੇ। ਉਹਨਾਂ ਦੀ ਗੱਲ ਮੰਨਿਆ ਕਰ, ਉਹਨਾਂ ਦੀ ਸੇਵਾ ਕਰਿਆ ਕਰ। ਜੇ ਐਵੇਂ ਕਰੇਗੀ ਤਾਂ ਤੈਨੂੰ ਵੀ ਸੁੱਖ ਮਿਲੇਗਾ ਤੇ ਹਮੇਸ਼ਾ ਸਹਿਜ ਵਿੱਚ ਰਹੇਂਗੀ। ਐਵੇਂ ਮਾਤਾ ਸੁਲੱਖਣੀ ਜੀ ਨੂੰ ਕਹਿ ਕੇ ਮਾਤਾ ਚੰਦੋ ਰਾਣੀ ਜੀ ਵਾਪਿਸ ਆਪਣੇ ਨਗਰ ਵਿੱਚ ਪਹੁੰਚਦੇ ਨੇ। ਸਾਧ ਸੰਗਤ ਜੀ, ਇੱਕ ਛੋਟੀ ਜਿਹੀ ਗੱਲ ਹੋਰ ਧਿਆਨ ਵਿੱਚ ਆਉਂਦੀ ਹੈ। ਜਿਹੜੇ ਬੰਦਗੀ ਵਾਲੇ ਹੁੰਦੇ ਨੇ, ਉਹ ਨਾਮ ਦੇ ਕੇ ਜੀਵਨ ਦਿੰਦੇ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦਾ ਸਾਨੂੰ ਹੁਕਮ ਹੈ, ਜਿੰਨਾ ਚਿਰ ਤੁਸੀਂ ਨਾਮ ਜਪਦੇ ਰਹੋਗੇ ਤਾਂ ਸੁਖੀ ਰਹੋਗੇ। ਜੇ ਨਾਮ ਨੂੰ ਤੁਸੀਂ ਛੱਡ ਦੋਗੇ ਤਾਂ ਨਰਕਾਂ ਵਿੱਚ ਪਓਗੇ। ਕਹਿੰਦੇ ਇੱਕ ਅਮੀਰ ਬੰਦਾ ਮਰ ਗਿਆ ਤੇ ਮਰਨ ਵੇਲੇ ਉਹਦੇ ਕੋਲ 19 ਘੋੜੇ ਸੀ। ਮਰਨ ਤੋਂ ਪਹਿਲਾਂ ਉਹ ਸਾਰੀ ਜ਼ਮੀਨ ਜਾਇਦਾਦ ਆਪਣੇ ਘਰਦਿਆਂ ਦੇ ਨਾਮ ਤੇ ਵਸੀਅਤ ਕਰ ਗਿਆ। ਵਸੀਅਤ ਵਿੱਚ ਉਹਨੇ ਲਿਖਿਆ ਸੀ, ਮੇਰਾ ਅੱਧਾ ਹਿੱਸਾ ਮੇਰੇ ਲੜਕੇ ਨੂੰ ਦਿੱਤਾ ਜਾਏ। ਇੱਕ ਉਹਦੀ ਲੜਕੀ ਸੀ, ਉਹਨੂੰ ਲਿਖਿਆ ਵੀ ਉਹਨੂੰ ਪੰਜਵਾਂ ਹਿੱਸਾ ਮਿਲੇ ਤੇ ਚੌਥਾ ਹਿੱਸਾ ਮੇਰੀ ਘਰਵਾਲੀ ਨੂੰ ਮਿਲ ਜੇ। ਜਦੋਂ ਉਹਦੇ ਮਰਨ ਤੋਂ ਬਾਅਦ ਸਾਰੀ ਪੰਚਾਇਤ ਇਕੱਠੀ ਹੋਈ, ਉਹ ਕਹਿੰਦੇ ਇਸ ਬੰਦੇ ਦਾ ਅੱਧਾ ਹਿੱਸਾ ਇਹਦੇ ਲੜਕੇ ਨੂੰ ਦੇਣਾ, ਚੌਥਾ ਹਿੱਸਾ ਇਹਦੀ ਘਰਵਾਲੀ ਨੂੰ ਦੇਣਾ ਤੇ ਪੰਜਵਾਂ ਹਿੱਸਾ ਜਿਹੜੀ ਉਹਦੀ ਲੜਕੀ ਹੈ ਉਹਨੂੰ ਦੇਣਾ। ਸਾਰੀ ਜ਼ਮੀਨ ਜਾਇਦਾਦ ਵੰਡੀ ਗਈ, ਪਰ ਰੌਲਾ ਹਲੇ ਵੀ ਪੈ ਗਿਆ। ਰੌਲਾ ਪਿਆ ਘੋੜਿਆਂ ਦੀ ਵੰਡ ਵਿੱਚ। ਪੰਚਾਇਤ ਕਹਿੰਦੀ 18 ਘੋੜੇ ਤਾਂ ਵੰਡੇ ਜਾ ਸਕਦੇ ਨੇ, ਪਰ 19ਵੇਂ ਘੋੜੇ ਦਾ ਕੀ ਕਰੀਏ? ਪੰਚਾਇਤ ਕਹਿੰਦੀ ਜਾਂ ਤਾਂ ਇਹਨੂੰ ਵੱਢ ਕੇ ਅੱਧੋ ਅੱਧਾ ਕਰ ਲਓ ਜਾਂ ਤੁਸੀਂ ਇਹਨੂੰ ਵੇਚ ਲਓ। ਪਰਿਵਾਰ ਕਹਿੰਦਾ ਵੀ ਘੋੜੇ ਨੂੰ ਮਾਰ ਕੇ ਸਾਨੂੰ ਕੀ ਮਿਲਣਾ, ਅਸੀਂ ਘੋੜੇ ਨੂੰ ਵੇਚਣਾ ਵੀ ਨਹੀਂ, ਸਾਡੇ ਪਿਤਾ ਦਾ ਘੋੜਾ ਹੈ, ਅਸੀਂ ਇਸ ਘੋੜੇ ਨੂੰ ਨਹੀਂ ਵੇਚਣਾ। ਉਹ ਵਸੀਅਤ ਸਾਡੇ ਪਿਤਾ ਨੇ ਕੀਤੀ ਹੈ, ਅਸੀਂ ਵੰਡ ਉਸੇ ਤਰੀਕੇ ਕਰਨੀ ਹੈ। ਸਰਪੰਚ ਕਹਿੰਦਾ ਵੀ ਮੇਰੇ ਤੋਂ ਨਹੀਂ ਇਹ ਹੋਣਾ, 19ਵੇਂ ਘੋੜੇ ਨੂੰ ਕਿਵੇਂ ਵੰਡਾਂ ਮੈਂ? ਜੇ ਤਾਂ ਘੋੜੇ 20 ਹੁੰਦੇ ਜਾਂ 18 ਹੁੰਦੇ ਮੈਂ ਤਾਂ ਵੀ ਵੰਡ ਦੇਣੇ ਸੀ, ਪਰ 19ਵੇਂ ਘੋੜੇ ਨੂੰ ਮੈਂ ਕਿਵੇਂ ਵੰਡਾਂ? ਉਹਨੇ ਇਲਾਕੇ ਦੇ ਵਿੱਚੋਂ ਹੋਰ ਸਿਆਣੇ ਬੰਦੇ ਲੱਭੇ, ਪਰ ਉਹਨਾਂ ਤੋਂ ਵੀ ਇਹ ਵੰਡ ਨਾ ਹੋਈ। ਕਹਿੰਦੇ ਜਦੋਂ ਇੰਨੀ ਕੁ ਗੱਲ ਚੱਲ ਰਹੀ ਸੀ, ਉਦੋਂ ਇੱਕ ਸਾਧੂ ਆ ਗਿਆ।
ਤੇ ਉਹ ਵੀ ਇੱਕ ਘੋੜੇ ਤੇ ਸਵਾਰ ਸੀ। ਉਹ ਸਰਪੰਚ ਨੇ, ਪੰਚਾਇਤ ਨੇ ਉਹ ਸਾਧੂ ਨੂੰ ਆਖਿਆ, ਮਹਾਂਪੁਰਖੋ, ਸਾਡੀ ਇੱਕ ਪਰੇਸ਼ਾਨੀ ਦਾ ਹੱਲ ਕਰੋ। ਸਰਪੰਚ ਕਹਿੰਦਾ ਵੀ ਇਹਨਾਂ ਕੋਲ ਘੋੜੇ ਨੇ 19 ਤੇ ਅਸੀਂ ਵੰਡ ਕਰਨੀ ਹੈ, ਵੰਡ ਹੋ ਨਹੀਂ ਰਹੀ। ਉਹ ਕਹਿੰਦਾ ਵੀ ਜੇ ਤਾਂ ਘੋੜੇ ਹੁੰਦੇ 18 ਜਾਂ 20, ਅਸੀਂ ਵੰਡ ਕਰ ਦੇਣੀ ਸੀ, ਪਰ 19ਵੇਂ ਘੋੜੇ ਕਾਰਨ ਵੰਡ ਨਹੀਂ ਹੋ ਰਹੀ। 19ਵੇਂ ਘੋੜੇ ਦਾ ਅਸੀਂ ਕਰੀਏ ਕੀ? ਉਦੋਂ ਉਹ ਸਾਧੂ ਮਹਾਂਪੁਰਖ ਕਹਿੰਦੇ, ਅਸੀਂ ਝਗੜਾ ਹੀ ਨਿਬੇੜ ਦਿੰਨੇ ਆਂ। ਜੇ ਗੱਲ ਸਾਰੀ ਘੋੜੇ ਦੀ ਹੈ ਤਾਂ ਇੱਕ ਘੋੜਾ ਮੈਂ ਦੇ ਦਿੰਨਾ, ਜਿਹੜਾ ਮੇਰਾ ਘੋੜਾ ਹੈ ਇਹ ਰੱਖ ਲੈਣ ਤੇ ਵੰਡ ਕਰ ਲੈਣ। ਜਦੋਂ ਇਹ ਗੱਲ ਹੋਈ ਤਾਂ ਸਾਰੇ ਅੱਗੇ ਅੱਗੇ ਹੋ ਹੋ ਕੇ ਆਉਂਦੇ ਨੇ ਵੀ ਅਸੀਂ ਵੰਡ ਕਰਦੇ ਹਾਂ। ਪਰ ਸਾਧੂ ਕਹਿੰਦਾ, ਜੇ ਘੋੜਾ ਮੈਂ ਦਿੱਤਾ ਹੈ ਤੇ ਵੰਡ ਵੀ ਮੈਂ ਹੀ ਕਰਾਂਗਾ। ਹੁਣ ਸੰਗਤ ਜੀ ਸੁਣੋ, ਕਿਵੇਂ ਵੰਡ ਕੀਤੀ ਘੋੜਿਆਂ ਦੀ। ਉਹ ਸਾਧੂ ਕਹਿੰਦਾ, 20 ਘੋੜਿਆਂ ਦਾ ਅੱਧ ਇਸ ਲੜਕੇ ਨੂੰ ਦੇ ਦਿੱਤਾ ਜਾਏ, ਭਾਵ 10 ਘੋੜੇ ਇਸ ਲੜਕੇ ਨੂੰ ਦਿੱਤੇ ਜਾਣ। ਫਿਰ ਸਾਧੂ ਕਹਿੰਦਾ ਵੀ ਪੰਜਵਾਂ ਹਿੱਸਾ ਕਿਹਦਾ ਹੈ? ਉਹ ਕਹਿੰਦੇ ਲੜਕੀ ਦਾ। ਹੁਣ ਜਦੋਂ ਤੁਸੀਂ ਅਨੁਮਾਨ ਲਾਉਂਗੇ ਵੀ 20 ਦਾ ਪੰਜਵਾਂ ਹਿੱਸਾ ਕਿੰਨਾ ਬਣਦਾ ਹੈ, ਇਹ ਬਣਦਾ 4। ਸੋ ਸਾਧੂ ਕਹਿੰਦਾ ਵੀ ਜਿਹਦਾ ਪੰਜਵਾਂ ਹਿੱਸਾ ਬਣਦਾ ਹੈ, ਉਹ ਆਪਣੇ ਚਾਰ ਘੋੜੇ ਖੋਲ੍ਹ ਕੇ ਲੈ ਜੇ। ਹੁਣ ਪਿੱਛੇ ਘੋੜੇ ਰਹਿ ਗਏ ਨੇ ਛੇ। ਸਾਧੂ ਕਹਿੰਦਾ, ਜਿਹਦਾ ਹੁਣ ਚੌਥਾ ਹਿੱਸਾ ਹੈ, ਉਹ ਆ ਜੇ। ਹੁਣ 20 ਦਾ ਚੌਥਾ ਹਿੱਸਾ ਬਣਿਆ 5। ਉਹ ਸਾਧੂ ਕਹਿੰਦਾ, ਆਹ ਚੌਥੇ ਹਿੱਸੇ ਵਾਲਾ ਆਪਣੇ ਪੰਜ ਘੋੜੇ ਖੋਲ੍ਹ ਕੇ ਲੈ ਜੇ। ਉਹ ਸਾਧੂ ਕਹਿੰਦਾ, 10 ਘੋੜੇ ਉਸ ਬੰਦੇ ਦਾ ਪੁੱਤਰ ਲੈ ਗਿਆ, ਚਾਰ ਘੋੜੇ ਉਹਦੀ ਪੁੱਤਰੀ ਲੈ ਗਈ ਤੇ ਪੰਜ ਘੋੜੇ ਉਹਦੀ ਘਰਵਾਲੀ ਲੈ ਗਈ। ਇਹ ਕੁੱਲ ਹੋਏ 19 ਘੋੜੇ। ਉਹ ਬਾਬਾ ਕਹਿੰਦਾ, ਪਿੱਛੇ ਇੱਕ ਘੋੜਾ ਬਚਿਆ, ਉਹ ਮੇਰਾ ਹੈ, ਉਹ ਮੈਂ ਲੈ ਕੇ ਚੱਲਿਆ। ਅਸਲ ਵਿੱਚ ਸਾਧ ਸੰਗਤ ਜੀ, ਜਿਹੜਾ ਸਾਧੂ ਹੁੰਦਾ ਹੈ, ਉਹ ਆਪਣੇ ਕੋਲੋਂ ਕੁਝ ਦੇ ਕੇ ਝਗੜੇ ਨਿਬੇੜ ਦਿੰਦਾ ਹੈ। ਭਾਵ ਕੋਲੋਂ ਦੇਣ ਦੇ ਨਾਲ ਉਹਦਾ ਘਟਦਾ ਕੁਝ ਵੀ ਨਹੀਂ, ਪਰ ਸਾਧੂਆਂ ਦੀ ਇਹ ਵਡਿਆਈ ਹੈ, ਉਹ ਆਪਣੇ ਕੋਲੋਂ ਦੇ ਕੇ ਵੀ ਲੋਕਾਂ ਦੇ ਝਗੜੇ ਨਿਬੇੜ ਦਿੰਦੇ ਨੇ, ਲੋਕਾਂ ਦਾ ਭਲਾ ਕਰ ਦਿੰਦੇ ਨੇ।